ਆਓ ਬੜੇ ਪਿਆਰ ਸਹਿਤ ਵੀਹ ਮਿੰਟ ਵਾਸਤੇ ਸਤਿਕਾਰਯੋਗ ਗਿਆਨੀ ਕਰਨਜੀਤ Singh ਜੀ ਹੋਣਾਂ ਦੀ ਰਸਨਾ ਤੋਂ ਗੁਰਬਾਣੀ ਵਿਚਾਰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਦਸਾਂ ਪਾਤਸ਼ਾਹੀਆਂ ਦੀ ਜੋਤ, ਤਖਤ ਚੌਰ ਛਤਰ ਦੇ ਮਾਲਕ ਧੰਨ aad shri guru granth sahib ji ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸ਼ਹੀਦ ਸਰਦਾਰ ਸ਼ਾਮ Singh ਜੀ ਅਟਾਰੀ ਵਾਲੇ ਔਰ ਤਿੰਨਾਂ ਦੇ ਸਮੂਹ ਸਾਥੀ ਸ਼ਹੀਦ ਸਿੰਘਾਂ ਦੇ ਪਾਵਨ ਸ਼ਹੀਦੀ ਅਸਥਾਨ ਤੇ ਨੌਵੇਂ ਦਿਨ ਦੇ ਰਾਤਰੀ ਦੇ ਦੀਵਾਨ ਦੀ ਹਾਜ਼ਰੀ ਭਰ ਰਹੀ ਗੁਰੂ ਕੀ ਸਾਜੀ ਨਵਾਜੀ ਹੋਈ ਸਾਧ ਸੰਗਤ ਜੀਓ, ਗੁਰੂ ਕੀ ਫਤਿਹ ਬੁਲਾਈਏ, ਪ੍ਰੇਮ ਸਹਿਤ ਉਚਾਰਨ ਕਰੋ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਭਾਈ ਗੁਰਸ਼ਰਨ Singh ਜੀ ਗੁਰਮਤਿ ਵਿਚਾਰਾਂ ਦੀ ਸਾਂਝ ਗੁਰੂ ਕੀਆਂ ਸੰਗਤਾਂ ਦੇ ਨਾਲ ਪਾ ਰਹੇ ਸਨ ਔਰ ਖੰਡੇ ਬਾਟੇ ਦੇ ਅੰਮ੍ਰਿਤ ਦੀ ਮਹਾਨਤਾ ਦੀ ਵਿਚਾਰ ਦਰਸਾ ਰਹੇ ਸਨ। ਸਾਧ ਸੰਗਤ ਜੀ, ਆਪਾਂ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਜੁੜੇ ਹੋਏ ਹਾਂ ਜਿਨ੍ਹਾਂ ਨੇ ਅਠਾਰਾਂ ਸੌ ਛਿਆਲੀ ਈਸਵੀ ਤੇ ਦਸ ਫਰਵਰੀ ਵਾਲੇ ਦਿਨ ਇਸ ਧਰਤੀ ਤੇ ਆਪਣਾ ਪਵਿੱਤਰ ਖੂਨ ਡੋਲਿਆ, ਹੱਕ ਸੱਚ ਦੀ, ਰਾਜ ਭਾਗ ਦੀ ਲੜਾਈ ਲੜਦਿਆਂ ਹੋਇਆਂ, ਅੰਗਰੇਜ਼ਾਂ ਦਾ ਮੁਕਾਬਲਾ ਕਰਦਿਆਂ ਅੱਜ ਦੀ ਜਿਹੜੀ ਇਹ ਰਾਤ ਹੈ, ਇਹ ਆਖਰੀ ਰਾਤ ਹੈ ਤੇ ਕੱਲ੍ਹ ਨੂੰ ਦਸ ਫਰਵਰੀ ਦਾ ਦਿਨ ਚੜ੍ਹਦਾ ਤੇ ਸਾਰਾ ਦਿਨ ਜੰਗ ਹੁੰਦਾ ਹੈ ਤੇ ਇੱਥੇ ਸਰਦਾਰ ਸ਼ਾਮ Singh ਜੀ ਅਟਾਰੀ ਵਾਲੇ ਸ਼ਹੀਦ ਹੁੰਦੇ ਹਨ, ਉਹਨਾਂ ਦੇ ਸਾਥੀ Singh ਸ਼ਹੀਦ ਹੁੰਦੇ। ਡੋਗਰਿਆਂ ਨੇ ਗਦਾਰੀ ਕੀਤੀ, ਜਿੱਤਿਆ ਹੋਇਆ ਜੰਗ ਖਾਲਸਾਈ ਫੌਜਾਂ ਨੇ ਇੱਥੇ ਸਾਧ ਸੰਗਤ ਜੀ ਉਸ ਮੌਕੇ ਤੇ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਉਹਨਾਂ ਸੂਰਬੀਰਾਂ ਦਾ ਖੂਨ ਡੁੱਲਿਆ ਔਰ ਇਸ ਧਰਤੀ ਨੂੰ ਭਾਗ ਲੱਗੇ। ਸ਼ਹੀਦੋਂ ਕੀ ਕਤਲਗਾਹ ਸੇ ਕਿਆ ਬਿਹਤਰ ਹੈ ਕਾਬਾ, ਸ਼ਹੀਦੋਂ ਕੀ ਖਾਕ ਪੇ ਤੋ ਖੁਦਾ ਵੀ ਕੁਰਬਾਨ ਹੋਤਾ ਹੈ। ਉਹਨਾਂ ਸੂਰਬੀਰਾਂ ਨੇ ਆਪਣੇ ਧਰਮ ਦੇ ਵਿੱਚ ਪਰਪੱਕ ਰਹਿੰਦਿਆਂ ਜੂਝ ਕਰਕੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਤੇ ਅੱਜ ਉਹਨਾਂ ਸ਼ਹੀਦਾਂ ਦਾ ਡੁੱਲਿਆ ਹੋਇਆ ਖੂਨ ਇੱਥੇ ਸਾਧ ਸੰਗਤ ਜੀ ਸੋਹਣੇ ਦਰਬਾਰ ਸਜੇ, ਗੁਰਮਤਿ ਦਾ ਵਿਦਿਆਲਾ ਕਾਇਮ ਹੋਇਆ ਤੇ ਹੁਣ ਲੱਖਾਂ ਸੰਗਤਾਂ ਇੱਥੇ ਹਾਜ਼ਰੀਆਂ ਭਰ ਕੇ ਗੁਰੂ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕਰਕੇ ਔਰ ਗੁਰੂ ਕੇ ਪਵਿੱਤਰ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰਕੇ ਲਾਭ ਪ੍ਰਾਪਤ ਕਰ ਰਹੀਆਂ ਹਨ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਜਿਨ੍ਹਾਂ ਸਤਿਗੁਰਾਂ ਨੇ ਸਾਨੂੰ ਗੁਰਬਾਣੀ ਦੀ ਦਾਤ ਬਖਸ਼ਿਸ਼ ਕੀਤੀ। ਜਿੱਥੇ ਸਤਿਗੁਰੂ ਜੀ ਆਪ ਸਭ ਤੋਂ ਵੱਡੇ ਹਨ, ਉੱਥੇ ਗੁਰੂ ਘਰ ਦਾ ਸਿਧਾਂਤ ਵੀ ਸਭ ਤੋਂ ਵੱਡਾ ਹੈ। ਸਾਧ ਸੰਗਤ ਜੀ, ਆਪਾਂ ਗੁਰਬਾਣੀ 'ਚ ਬਚਨ ਪੜ੍ਹਦੇ ਹਾਂ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਾਰਿਆਂ ਤੋਂ ਵੱਡੇ, ਕਿਉਂਕਿ ਸਭ ਤੋਂ ਵੱਡਾ ਤੇ ਪਰਮੇਸ਼ਰ ਹੀ ਹੈ ਨਾ, ਪਰਮੇਸ਼ਰ ਤੋਂ ਵੱਡਾ ਤੇ ਹੋਰ ਕੋਈ ਹੈ ਨਹੀਂ। ਤੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਰਮੇਸ਼ਰ ਹਨ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਆਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਆਓ।
ਸ੍ਰੀ ਮਾਨ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਜਿਸ ਪਰਮੇਸ਼ਰ waheguru ਜੀ ਦੇ ਇੱਕ ਇੱਕ ਰੋਮ ਦੇ ਵਿੱਚ ਕਰੋੜਾਂ ਖੰਡਾਂ ਬ੍ਰਹਮੰਡਾਂ ਦਾ ਵਾਸਾ ਹੈ, ਉਸ waheguru ਪਰਮੇਸ਼ਰ ਨੇ ਜਦੋਂ ਨਿਰਗੁਣ ਤੋਂ ਸਰਗੁਣ ਰੂਪ ਧਾਰਨ ਕੀਤਾ, ਮਨੁੱਖਾ ਸਰੂਪ ਦੇ ਵਿੱਚ ਪ੍ਰਗਟ ਹੋਏ ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ। ਰੋਮ ਰੋਮ ਕੋਟ ਬ੍ਰਹਮਾਂਡ ਕੋ ਨਿਵਾਸ ਜਾਸ, ਮਾਨਸ ਅਵਤਾਰ ਧਾਰ ਦਰਸ ਦਿਖਾਏ ਹੈ। ਆਦਿ ਨਿਰੰਜਨ ਹੈ ਗੁਰ ਨਾਨਕ, ਧਾਰ ਕੈ ਮੂਰਤ ਹੈ ਜਗ ਆਇਓ। ਲੋਕ ਸੁਣਿਓ ਪਰਲੋਕ ਸੁਣਿਓ, ਸਭ ਲੋਕ ਸੁਣਿਓ, ਸਭ ਦਰਸ਼ਨ ਪਾਇਓ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਗਰੀਬ ਨਵਾਜ ਸਾਹਿਬ ਜੀ ਨੇ ਸਾਨੂੰ ਸ਼ਬਦ ਦੇ ਨਾਲ ਜੋੜਿਆ, ਬਾਣੀ ਦੇ ਲੜ ਲਾਇਆ। ਕਦੀ ਸਿੱਧਾਂ ਨੇ ਮਹਾਰਾਜ ਸਾਹਿਬ ਜੀ ਨੇ ਪੁੱਛਿਆ ਸੀ ਕਿ ਆਪ ਜੀ ਦਾ ਗੁਰੂ ਕੌਣ ਹੈ, ਤੁਸੀਂ ਕਿਸ ਦੇ ਚੇਲੇ ਹੋ? ਤੇ ਗਰੀਬ ਨਵਾਜ ਸਾਹਿਬ ਜੀ ਨੇ ਆਖਿਆ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਿੱਧੋ ਸਾਡਾ ਗੁਰੂ ਸ਼ਬਦ ਹੈ। ਤੇ ਸ਼ਬਦ ਕੀ ਹੈ? ਮਹਾਰਾਜ ਕਹਿਣ ਲੱਗੇ, ਤਤ ਨਿਰੰਜਨ ਜੋਤ ਸਬਾਈ, ਸੋ ਹੰ ਭੇਦ ਨਾ ਕੋਈ ਜੀਓ। ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਓ। ਪਰਮੇਸ਼ਵਰ ਹੈ ਜਿਸ ਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਉਹ ਸਾਡਾ ਗੁਰੂ ਹੈ, ਉਹ ਸ਼ਬਦ ਹੈ। ਦੇਵ ਸਾਹਿਬ ਜੀ ਨੇ ਗੁਰ ਸੰਗਤ ਜੀ ਸਾਨੂੰ ਸ਼ਬਦ ਦੇ ਲੜ ਲਾਇਆ, ਸਾਨੂੰ ਗੁਰਬਾਣੀ ਦੇ ਲੜ ਲਾਇਆ। ਜਿੱਥੇ ਸਤਿਗੁਰੂ ਆਪ ਸਭ ਤੋਂ ਵੱਡੇ, ਉੱਥੇ ਸਤਿਗੁਰੂ ਜੀ ਦੇ ਘਰ ਦਾ ਸਿਧਾਂਤ ਵੀ ਸਭ ਸੰਸਾਰ ਨਾਲੋਂ ਨਿਵੇਕਲਾ, ਨਿਰਾਲਾ ਤੇ ਸਭ ਤੋਂ ਵੱਡਾ ਹੈ। ਮਹਾਰਾਜ ਸਾਹਿਬ ਜੀ ਨੇ ਦਸ ਜਾਮੇ ਧਾਰਨ ਕੀਤੇ ਸੰਸਾਰ ਨੂੰ ਗੁਰਬਾਣੀ ਦੇ ਲੜ ਲਾਉਣ ਵਾਸਤੇ। ਦੋ ਸੌ ਉਨਤਾਲੀ ਸਾਲ ਦਾ ਸਮਾਂ ਮਹਾਰਾਜ ਸਾਹਿਬ ਜੀ ਨੇ ਲਾਇਆ ਸੰਸਾਰ ਦੇ ਜੀਵਾਂ ਨੂੰ ਸ਼ਬਦ ਦੇ ਲੜ ਲਾਉਣ ਵਾਸਤੇ। ਪੰਦਰਾਂ ਸੌ ਛੱਬੀ ਕੱਤਕ ਦੀ ਪੂਰਨਮਾਸ਼ੀ ਨੂੰ ਪ੍ਰਕਾਸ਼ ਧਾਰ ਕੇ ਤੇ ਸਤਾਰਾਂ ਸੌ ਪੈਂਹਠ ਬਿਕਰਮੀ ਸੰਮਤ ਕੱਤਕ ਸੁਦੀ ਦੂਜ ਨੂੰ ਦਸ਼ਮੇਸ਼ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ Singh ਸਾਹਿਬ ਮਹਾਰਾਜ ਜੀ ਨੇ ਸ੍ਰੀ guru granth sahib ji ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ।
ਚੌਦਾਂ ਸੌ ਉਣਹੱਤਰ ਤੋਂ ਲੈ ਕੇ ਤੇ ਸਤਾਰਾਂ ਸੌ ਅੱਠ ਈਸਵੀ ਸੰਨ ਤੱਕ ਦੋ ਸੌ ਉਨਤਾਲੀ ਸਾਲ ਦਾ ਸਮਾਂ ਗਰੀਬ ਨਵਾਜ ਸਾਹਿਬ ਜੀ ਨੇ ਦਸਾਂ ਸਰੂਪਾਂ ਦੇ ਵਿੱਚ ਕਿਰਪਾ ਕਰਕੇ ਤੇ ਸੰਸਾਰ ਨੂੰ ਸ਼ਬਦ ਦੇ ਲੜ ਲਾਇਆ, ਗੁਰਬਾਣੀ ਦੇ ਲੜ ਲਾਇਆ। ਸ੍ਰੀ ਕਰਤਾਰਪੁਰ ਸਾਹਿਬ ਦੇ ਵਿੱਚ ਜਦੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨਿਵਾਸ ਰੱਖ ਕੇ ਤੇ ਤਿੰਨ ਵੇਲੇ ਦਾ nitnem ਗੁਰਸਿੱਖਾਂ ਨੂੰ ਬਖਸ਼ਿਆ, ਮਰਿਆਦਾ ਕਾਇਮ ਕੀਤੀ nitnem ਦੀ ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ, ਤੇ ਸਾਧੂਆਂ ਦੀ ਮੰਡਲੀ ਆਈ ਗਰੀਬ ਨਵਾਜ ਸਾਹਿਬ ਜੀ ਦੇ ਪਾਸ, ਗੋਬਿੰਦ ਲੋਕ ਆਏ। ਬੇਨਤੀ ਕਰਕੇ ਪੁੱਛਿਆ ਵੀ ਸਤਿਗੁਰੂ ਜੀ, ਜਿਵੇਂ ਹੁਣ ਆਪ ਦਰਸ਼ਨ ਦੇ ਕੇ ਉਪਦੇਸ਼ ਦੇ ਕੇ ਸੰਗਤਾਂ ਨੂੰ ਨਿਹਾਲ ਕਰ ਰਹੇ ਹੋ, ਤੇ ਆਪ ਜੀ ਸੰਸਾਰ ਨੂੰ ਤਾਰਨ ਵਾਸਤੇ ਕਿੰਨੇ ਮਨੁੱਖੀ ਜਾਮੇ ਧਾਰਨ ਕਰੋਗੇ? ਆਉਣ ਵਾਲੇ ਸਮੇਂ 'ਚ ਕਿਵੇਂ ਸੰਸਾਰ ਦਾ ਪਾਰ ਉਤਾਰਾ ਕਰੋਗੇ? ਗਰੀਬ ਨਵਾਜ ਜਗਤ ਗੁਰੂ ਜੀ ਕਹਿਣ ਲੱਗੇ ਵੀ ਹੈ ਤਾਂ ਇਹ ਗੁਪਤ ਸੀ ਬਚਨ, ਪਰ ਤੁਸੀਂ ਪੁੱਛਿਆ ਹੈ ਪ੍ਰੇਮ ਦੇ ਨਾਲ, ਦੱਸਦੇ ਹਾਂ ਵੀ ਅਸੀਂ ਦਸ ਜਾਮੇ ਧਾਰਨ ਕਰਾਂਗੇ। ਮਹਾਰਾਜ ਦਸਾਂ ਸਰੂਪਾਂ ਵਿੱਚ ਆਪ ਜੀ ਬੇਅੰਤ ਕਿਰਪਾ ਕਰੋਗੇ ਤੇ ਦਸਾਂ ਸਰੂਪਾਂ ਤੋਂ ਬਾਅਦ ਆਪ ਜੀ ਸੰਸਾਰ ਦਾ ਕਿਵੇਂ ਪਾਰ ਉਤਾਰਾ ਕਰੋਗੇ? ਮਹਾਰਾਜ ਗੁਰਬਾਣੀ ਦੀ ਪੋਥੀ ਲਿਖ ਰਹੇ ਸਨ ਸਾਧ ਸੰਗਤ ਜੀ, ਕਹਿਣ ਲੱਗੇ ਹੁਣ ਵੀ ਸੰਸਾਰ ਨੂੰ ਸ਼ਬਦ ਦੇ ਨਾਲ ਜੋੜ ਰਹੇ ਹਾਂ, ਗੁਰਬਾਣੀ ਦੇ ਨਾਲ ਜੋੜ ਰਹੇ ਹਾਂ, ਤੇ ਦਸਵੇਂ ਜਾਮੇ ਦੇ ਵਿੱਚ ਗੁਰਬਾਣੀ ਨੂੰ ਗੁਰਤਾ ਗੱਦੀ ਦੇ ਕੇ ਤੇ ਅਸੀਂ ਸ਼ਬਦ ਵਿੱਚ ਹੀ ਲੀਨ ਹੋ ਜਾਵਾਂਗੇ ਤੇ ਸ਼ਬਦ ਸੰਸਾਰ ਦਾ ਭਲਾ ਕਰੇਗਾ, ਸੰਸਾਰ ਦੀ ਕਲਿਆਣ ਕਰੇਗਾ। ਜੋ ਬਖਸ਼ਿਸ਼ ਗਰੀਬ ਨਵਾਜ ਸਾਹਿਬ ਜੀ ਨੇ ਕੀਤੀ ਦਸਾਂ ਸਰੂਪਾਂ ਦੇ ਵਿੱਚ, ਕਿੰਨਾ ਵੱਡਾ ਅਦਬ ਗੁਰਬਾਣੀ ਦਾ, ਕਿੰਨਾ ਵੱਡਾ ਸਤਿਕਾਰ ਮਹਾਰਾਜ ਨੇ ਗੁਰਬਾਣੀ ਦਾ ਕੀਤਾ। ਤੇ ਸਾਧ ਸੰਗਤ ਜੀ, ਸਾਨੂੰ ਸੰਸਾਰੀ ਜੀਵਾਂ ਨੂੰ ਮਹਾਰਾਜ ਸਾਹਿਬ ਜੀ ਨੇ ਬਾਣੀ ਦੇ ਲੜ ਲਾਇਆ ਔਰ ਆਪਣੀ ਰਸਨਾ ਤੋਂ ਇਹ ਬਚਨ ਫਰਮਾਏ ਵੀ ਸ਼ਬਦ ਗੁਰੂ ਸੁਰਤ ਧੁਨ ਚੇਲਾ। ਆਪਣੀ ਰਸਨਾ ਤੋਂ ਇਹ ਬਚਨ ਕੀਤੇ ਗਰੀਬ ਨਵਾਜ ਸਾਹਿਬ ਜੀ ਨੇ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਮਹਾਰਾਜ ਕਹਿਣ ਲੱਗੇ ਗੁਰਬਾਣੀ ਸੰਸਾਰ ਦਾ ਪਾਰ ਉਤਾਰਾ ਕਰੇਗੀ।
ਔਰ ਗੁਰਬਾਣੀ ਦੇ ਲੜ ਲਾਉਂਦਿਆਂ ਗਰੀਬ ਨਵਾਜ ਸਾਹਿਬ ਜੀ ਨੇ ਬਚਨ ਫਰਮਾਏ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕਉ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵਹੁ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਬਾਣੀ ਦਾ ਗਰੀਬ ਨਵਾਜ ਨੇ ਖਜ਼ਾਨਾ ਸਾਨੂੰ ਬਖਸ਼ਿਆ, ਮੂਲ ਮੰਤਰ ਦੀ ਦਾਤ ਬਖਸ਼ਿਸ਼ ਕੀਤੀ, ਗੁਰ ਮੰਤਰ ਦੀ ਦਾਤ ਗਰੀਬ ਨਵਾਜ ਸਾਹਿਬ ਜੀ ਨੇ ਬਖਸ਼ਿਸ਼ ਕੀਤੀ। ਜਿਵੇਂ ਸਤਿਗੁਰੂ ਵੱਡੇ, ਸਤਿਗੁਰੂ ਜੀ ਦਾ ਸਿਧਾਂਤ ਤੇ ਸਤਿਗੁਰੂ ਜੀ ਦੇ ਘਰ ਦਾ ਮੂਲ ਮੰਤਰ ਤੇ ਗੁਰ ਮੰਤਰ ਵੀ ਸਾਧ ਸੰਗਤ ਜੀ ਮਹਾਨ। ਮੰਤਰ ਤਾਂ ਸੰਸਾਰ ਦੇ ਵਿੱਚ ਅਨੇਕਾਂ ਹਨ, ਅਨੇਕ ਤਰ੍ਹਾਂ ਦੇ ਮੰਤਰ ਹਨ, ਕਈ ਲੋਕ ਮੰਤਰ ਪੜ੍ਹਦੇ। ਔਰ ਕਈ ਤਰੀਕਿਆਂ ਦੇ ਮੰਤਰ ਹਨ ਸਾਧ ਸੰਗਤ ਜੀ। ਸੱਪਾਂ ਦੇ ਵੀ ਮੰਤਰ ਹੁੰਦੇ, ਠੂਹਿਆਂ ਦੇ ਵੀ ਮੰਤਰ ਹੁੰਦੇ ਆ, ਲੋਕ ਉਹਨਾਂ ਨੂੰ ਜਪਦੇ ਆ, ਉਹਨਾਂ ਨੂੰ ਪੜ੍ਹਦੇ। ਮਹਾਰਾਜ ਨੇ ਗੁਰਬਾਣੀ ਦੇ ਵਿੱਚ ਵੀ ਜ਼ਿਕਰ ਕੀਤਾ, ਮੰਤਰੀ ਹੋਏ ਅਠੂਹਿਆ ਨਾਗੀ ਲੱਗੈ ਜਾਏ। ਪਰ ਕਿਸੇ ਨੇ ਠੂਹੇ ਦਾ ਯੋਗ ਆਰਾਧਨਾ ਕਰਕੇ ਤੇ ਇਹ ਗੁਰ ਮੰਤਰ ਬਣਾ ਕੇ ਮਹਾਰਾਜ ਸਾਹਿਬ ਜੀ ਨੇ ਸੰਸਾਰ ਦੀ ਕਲਿਆਣ ਕਰਨ ਵਾਸਤੇ ਬਖਸ਼ਿਆ। ਔਰ ਇਹ ਸਾਰੇ ਨਾਮ guru granth ਸਾਹਿਬ ਜੀ ਦੀ ਬਾਣੀ ਚ ਆਉਂਦੇ ਆ। ਵਾਸਦੇਵ ਸਰਬੱਤਰ ਮੈਂ ਊਣ ਨਾ ਕਤਹੂ ਠਾਏ। ਹਰ ਹਰ ਨਾਮ ਵੀ ਅਨੇਕਾਂ ਵਾਰੀ ਗੁਰਬਾਣੀ ਚ ਆਉਂਦਾ, ਗੋਬਿੰਦ ਨਾਮ ਵੀ ਅਨੇਕਾਂ ਵਾਰੀ ਤੇ ਰਾਮ ਵੀ ਅਨੇਕਾਂ ਵਾਰੀ। ਔਰ ਇਹ ਚੌਹਾਂ ਅੱਖਰਾਂ ਨੂੰ ਮੇਲ ਕਰਕੇ ਤੇ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ waheguru ਗੁਰ ਮੰਤਰ ਬਖਸ਼ਿਆ। ਮੂਲ ਮੰਤਰ ਦੀ ਦਾਤ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਾਲੇ ਸਥਾਨ ਤੋਂ, ਜਿੱਥੇ ਮਹਾਰਾਜ ਅੰਮ੍ਰਿਤ ਵੇਲੇ ਰੋਜ਼ ਦਾਤਨ ਕਰਕੇ ਇਸ਼ਨਾਨ ਕਰਿਆ ਕਰਦੇ, ਆਪਣੇ ਧਿਆਨ ਵਿੱਚ ਲੀਨ ਹੁੰਦੇ, ਉਸ ਥਾਂ ਤੋਂ ਚੁੱਭੀ ਲਾਉਣੀ ਤੇ ਤੀਸਰੇ ਦਿਨ ਗਰੀਬ ਨਵਾਜ ਸਾਹਿਬ ਜੀ ਨੇ ਸ੍ਰੀ ਸੰਤ ਘਾਟ ਸਾਹਿਬ ਵਾਲੇ ਸਥਾਨ ਤੋਂ ਪ੍ਰਗਟ ਹੋ ਕੇ ਤੇ ਮਹਾਰਾਜ ਸਾਹਿਬ ਜੀ ਨੇ ਮੂਲ ਮੰਤਰ ਬਖਸ਼ਿਆ। ਔਰ ਇਹ ਐਸੇ ਮੰਤਰ ਜਿਨ੍ਹਾਂ ਨੂੰ ਜਪਣ ਦੇ ਨਾਲ ਸਾਧ ਸੰਗਤ ਜੀ ਕੋਈ ਛੋਟੇ-ਮੋਟੇ ਰੋਗ ਦੁੱਖ ਨਹੀਂ ਕੱਟੇ ਜਾਂਦੇ, ਜੀਵ ਦਾ ਜੰਮਣਾ ਮਰਨਾ ਕੱਟਿਆ ਜਾਂਦਾ ਹੈ। ਚੁਰਾਸੀ ਲੱਖ ਜੂਨਾਂ ਦਾ ਆਵਾ ਗੌਣ ਕੱਟਿਆ ਜਾਂਦਾ ਹੈ। ਇਸ ਕਰਕੇ ਜਿੱਥੇ ਸਭ ਤੋਂ ਵੱਡੇ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਉੱਥੇ ਸਤਿਗੁਰੂ ਜੀ ਦਾ ਬਖਸ਼ਿਆ ਹੋਇਆ ਮੂਲ ਮੰਤਰ, ਗੁਰ ਮੰਤਰ, ਗੁਰੂ ਕਾ ਉਪਦੇਸ਼, ਉਹ ਵੀ ਸਭ ਨਾਲੋਂ ਵੱਡਾ ਹੈ ਤੇ ਸਭ ਨਾਲੋਂ ਸ਼੍ਰੋਮਣੀ ਹੈ। ਮਹਾਰਾਜ ਸਾਹਿਬ ਜੀ ਨੇ ਸਾਨੂੰ ਗੁਰਬਾਣੀ ਦੇ ਲੜ ਲਾਇਆ, ਸ਼ਬਦ ਦੇ ਲੜ ਲਾਇਆ ਤੇ ਸਾਧ ਸੰਗਤ ਜੀ ਗੁਰੂ ਕੀ ਬਾਣੀ, ਗੁਰੂ ਕਾ ਅੰਮ੍ਰਿਤ ਇਹ ਸਤਿਗੁਰਾਂ ਦੀਆਂ ਬਖਸ਼ੀਆਂ ਵਡਮੁੱਲੀਆਂ ਦਾਤਾਂ ਹਨ, ਵੱਡੀਆਂ ਬਖਸ਼ਿਸ਼ਾਂ ਹਨ। ਇਸ ਕਰਕੇ ਗਰੀਬ ਨਵਾਜ ਸਤਿਗੁਰੂ ਕਿਰਪਾ ਕਰਨ। ਗੁਰੂ ਕੀਆਂ ਸੰਗਤਾਂ ਇਸ ਸਥਾਨ ਤੇ ਜਿੱਥੇ ਮੂਲ ਮੰਤਰ ਦਾ ਜਾਪ ਕਰਦੀਆਂ, ਗੁਰ ਮੰਤਰ ਦਾ ਜਾਪ ਕਰਦੀਆਂ, ਉਥੇ ਸਾਧ ਸੰਗਤ ਜੀ ਗੁਰਬਾਣੀ ਦੀ ਸੰਥਿਆ ਇਹ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ। ਜਿਨ੍ਹਾਂ ਨੇ ਗੁਰੂ ਕਾ ਅੰਮ੍ਰਿਤ ਛਕਿਆ ਉਹਨਾਂ ਦੇ ਵੱਡੇ ਭਾਗ, ਜਿਨ੍ਹਾਂ ਨੇ ਹੁਣ ਤੀਕ ਗੁਰੂ ਕਾ ਅੰਮ੍ਰਿਤ ਨਹੀਂ ਛਕਿਆ ਉਹਨਾਂ ਦੀ ਸੇਵਾ 'ਚ ਭਾਈ ਬੇਨਤੀ ਹੈ, ਅੰਮ੍ਰਿਤ ਪੀਵਹੁ ਸਦਾ ਚਿਰ ਜੀਵਹੁ, ਹਰ ਸਿਮਰਿਤ ਅਨੰਦ ਅਨੰਤਾ, ਰੰਗ ਤਮਾਸਾ ਪੂਰਨ ਆਸਾ, ਕਬਹਿ ਨਾ ਵਿਆਪੈ ਚਿੰਤਾ। ਧੁਰ ਕੀ ਬਾਣੀ ਦੇ ਲੜ ਲੱਗੀਏ, ਗੁਰਬਾਣੀ ਦਾ nitnem ਕਰੀਏ ਤੇ ਫਿਰ ਸਾਰੀਆਂ ਚਿੰਤਾਵਾਂ, ਸਾਰੇ ਦੁੱਖ ਦੂਰ ਹੋ ਜਾਣਗੇ। ਧੁਰ ਕੀ ਬਾਣੀ ਆਈ ਸੰਸਾਰ 'ਚ ਇਸ ਕਰਕੇ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਭੁੱਲਾਂ ਚੁੱਕਾਂ ਦੀ ਖਿਮਾ ਦੇਣੀ ਜੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸਤਿਕਾਰਯੋਗ ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਸ਼ਿੰਦਰ Singh ਜੀ, ਜਿਨ੍ਹਾਂ ਮਹਾਂਪੁਰਖਾਂ ਦੇ ਚਰਨਾਂ ਵਿੱਚ ਰਹਿ ਕੇ ਇੱਥੇ ਸ਼ਹੀਦਾਂ ਦੇ ਪਾਵਨ ਪਵਿੱਤਰ ਅਸਥਾਨ ਤੇ ਸਾਧ ਸੰਗਤ ਜੀ ਗਰੀਬ ਨਵਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਤਿਕਾਰਯੋਗ ਮਹਾਂਪੁਰਖ ਬਾਬਾ ਜੀ ਬਾਬਾ ਲੱਖਾ Singh ਜੀ ਭਗਤ ਜੀ, ਜੋ ਅੱਜ ਕੱਲ ਸਭਰਾਵਾਂ ਨਗਰ ਦੇ ਪਿੰਡ ਵਾਲੇ ਗੁਰੂ ਘਰ ਦੇ ਵਿੱਚ ਬਾਬਾ ਜੀ ਸੇਵਾ ਕਰਦੇ ਹਨ, ਉਹਨਾਂ ਦਿਨਾਂ 'ਚ ਇੱਥੇ ਸ਼ਹੀਦੀ ਅਸਥਾਨ ਤੇ ਰਿਹਾ ਕਰਦੇ ਸਨ। ਔਰ ਬਾਬਾ ਲੱਖਾ Singh ਜੀ ਤੋਂ ਗੁਰਬਾਣੀ ਦੀ ਸੰਥਿਆ ਕਰਨ ਦਾ ਸੁਭਾਗ ਦਾਸ ਨੂੰ ਇਸ ਸਥਾਨ ਤੇ ਪ੍ਰਾਪਤ ਹੋਇਆ। ਸਾਰਿਆਂ ਗੁਰਮੁਖਾਂ ਦਾ ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਗਿਆਨੀ ਆਤਮਾ Singh ਜੀ, ਗਿਆਨੀ ਬਲਜੀਤ Singh ਜੀ, ਸਾਰੇ ਗੁਰਮੁਖ ਪਿਆਰੇ, ਇੱਕ ਦੂ ਇੱਕ ਚੜ੍ਹੰਦੀਆ ਕੌਣ ਜਾਣੈ ਮੇਰਾ ਨਾਉ ਜੀਓ। ਔਰ ਦਾਸ ਦੇ ਨਾਲ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਦੇ ਗ੍ਰੰਥੀ ਸਾਹਿਬਾਨ ਗਿਆਨੀ ਮਲਕੀਤ Singh ਜੀ ਵੀ ਪਹੁੰਚੇ ਹਨ, ਹੋਰ ਗੁਰਮੁਖ ਪਿਆਰੇ ਪਹੁੰਚੇ। ਸੋ ਹਾਜ਼ਰੀ ਦਰ ਪ੍ਰਵਾਨ ਕਰਨੀ ਜੀ, ਭੁੱਲਾਂ ਚੁੱਕਾਂ ਦੀ ਖਿਮਾ ਦੇਣੀ। ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਪਿਆਰ ਸਹਿਤ ਕਹੋ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਵਣ ਕਰ ਰਹੇ ਸੀ ਸਤਿਕਾਰਯੋਗ ਗਿਆਨੀ ਕਰਨਜੀਤ Singh ਜੀ Khalsa, ਕਥਾਵਾਚਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ। ਬੜੇ ਪਿਆਰ ਨਾਲ ਗੁਰਮਤਿ ਦੇ ਬਚਨ ਸਰਵਣ ਕਰਾਏ।